ਖੰਨਾ ਨੇੜੇ ਪਿੰਡ ਸ਼ਮਸ਼ਪੁਰ ਨੇੜੇ ਤੂੜੀ ਦੀ ਪਰਾਲੀ ਦੀ ਗੱਠਾਂ ਨਾਲ ਭਰੀ ਹੋਈ ਟਰਾਲੀ ਨੂੰ ਲੱਗੀ ਭਿਆਨਕ ਅੱਗ। ਟਰੈਕਟਰ ਟਰਾਲੀ ਸੜ ਕੇ ਸੁਆਹ। ਬਹੁਤ ਭਿਆਨਕ ਅੱਗ ਲੱਗੀ ਹੈ, ਕਾਫੀ ਕਿਸਾਨ ਦਾ ਨੁਕਸਾਨ ਹੋ ਗਿਆ। ਇਹ ਅੱਗ ਬਿਜਲੀ ਦੀਆਂ ਢਿੱਲੀਆਂ ਤਾਰਾਂ ਦੇ ਸ਼ਾਰਟ ਸਰਕਟ ਕਾਰਨ ਲੱਗੀ ਹੈ। ਬਿਜਲੀ ਮਹਿਕਮੇ ਨੂੰ ਵੀ ਧਿਆਨ ਦੇਣਾ ਚਾਹੀਦਾ ਰੋਡਾਂ 'ਤੇ ਜੋ ਇੰਨੀਆਂ ਨੀਵੀਆਂ ਤਾਰਾਂ ਲੰਘਦੀਆਂ ਨੇ, ਇੰਨਾ ਕਿਸਾਨਾਂ ਦਾ ਨੁਕਸਾਨ ਕਰਦੀਆਂ ਨੇ, ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਹੈ। ਅਤੇ ਟਰੈਕਟਰ ਟਰਾਲੀ ਬਿਲਕੁਲ ਸੜ ਕੇ ਸੁਆਹ ਹੋ ਚੁੱਕੇ ਨੇ। ਹੁਣ ਅੱਗ 'ਤੇ ਕਾਬੂ ਪਾਇਆ ਜਾ ਰਿਹਾ, ਪਰ ਉਦੋਂ ਤੱਕ ਟਰਾਲੀ ਪੂਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਚੁੱਕੀ ਸੀ ਅਤੇ ਉਸ ਵਿੱਚ ਰੱਖੀ ਪਰਾਲੀ ਵੀ।